ਇਹ 3 ਸਾਲ ਪਹਿਲਾਂ ਗਿਆ ਸੀਗਾ 3 ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ ਹਾਦਸਾ ਹੋਇਆ ਥੇ ਟਰੱਕ ਦੇ ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮਰੀਕਾ ਹੀ ਆ ਤੇ ਉਸ ਨੇ ਸਾਨੂੰ ਇਨਫੋਰਮ ਕੀਤਾ ਵੀ ਇਦਾਂ ਕਰਕੇ ਫਿਰ ਮੈਨੂੰ ਹਸਪੀਟਲ ਤੋਂ ਫੋਨ ਆਇਆ ਵੀ ਅਧਿਕਰੀ ਕੰਡੀਸ਼ਨ ਬਹੁਤ ਕ੍ਰਿਟੀਕਲ ਆ ਤੇ ਉਹਦੀ ਤੇ ਹਾਦਸੇ ਵਿੱਚ ਕੁਝ ਹੋ ਗਿਆ ਆ ਤੇ ਉਹਦੇ ਨਾਲ ਉਹਦੇ ਹਾਲਤ ਬਹੁਤ ਗੰਭੀਰ ਹੋ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲ ਪੈਰਵਾਹੀ ਕੀਤੀ ਆ ਪਹੁੰਚ ਕੀਤੀ ਆ ਕਿਉਂਕਿ ਉਹ ਹੈਰੀਜ਼ੋਨਾ ਦੇ ਵਿੱਚ ਹੁੰਦਾ ਹੈ ਹਾਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ ਤੇ ਫਿਰ ਉਹ ਗਏ ਆ ਉਥੇ ਲਾਸ ਵੇਕਸ ਗਏ ਆ ਉਹਦੇ ਕੋਲ ਹਸਪੀਟਲ ਜਦੋਂ ਪਹੁੰਚੇ ਆ ਉਥੇ ਤੇ ਉਥੇ 1-2 ਘੰਟੇ ਬਾਅਦ ਉਹਨਾਂ ਨੇ ਉਥੇ ਦੇਖਿਆ ਵੀ ਵੈਂਟੀਲੇਟਰ ਤੇ ਸੀਗਾ ਉਸ ਦੀ ਉਥੇ ਮੌਤ ਹੋ ਜਾਂਦੀ ਹੈ ਸਵਾਸ ਪੂਰੀ ਹੋ ਜਾਂਦੀ ਹੈ ਅਪੀਲ ਕੀ ਕਰਦੇ ਅਪੀਲ ਦੇ ਇਹੋ ਹੀ ਹੈ ਵੀ ਜੇ ਦੇ ਉਥੇ ਫਿਊਨਰਲ ਦੇ ਇਹਨਾਂ ਦੇ ਪਰਿਵਾਰ ਜਾ ਸਕਦਾ ਹੈ ਤੇ ਜੇ ਕੋਈ ਕਿਸੇ ਤਰੀਕੇ ਨਾਲ ਤੇ ਜਰੂਰ ਇਹਨਾਂ ਦੇ ਪਰਿਵਾਰ ਨੂੰ ਉੱਥੇ ਪਹੁੰਚ ਕੀਤੀ ਜਾਵੇ ਉਹਨਾਂ ਦੇ ਉਹਦੇ ਫਿਨਰਲ ਤੇ ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬਾਡੀ ਨੂੰ ਇੱਥੇ ਮੰਗਵਾ ਲਈਏ ਸਾਡੀ ਕੋਈ ਇੰਨੀ ਪਹੁੰਚ ਨਹੀਂ ਹੈਗੀ ਵੀ ਇਹਨਾਂ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬਾਡੀ ਤਾਂ ਇੱਥੇ ਮੰਗਵਾ ਲਈਏ ਤੇ ਜੇ ਪਰਿਵਾਰ ਦਾ ਉੱਥੇ ਜਾਂਦਾ ਹੈ ਉੱਥੇ ਤੇ ਉਹਦੇ ਵਿੱਚ ਜੇ ਕੋਈ ਸਾਡੀ ਸਰਕਾਰ ਵੱਲੋਂ ਮਦਦ ਹੁੰਦੀ ਹੈ ਜਾਂ ਇਸ ਤਰ੍ਹਾਂ ਦੀ ਵੀ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ ਮੇਰਾ ਨਾਮ ਹਰਵਿੰਦਰ ਕੌਰ ਹੈ ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਜਨਮ ਦੀ ਉਮਰ तकरीबन 31 ਸਾਲ ਹੈ ਤੇ ਅੱਜ ਤੋਂ 3.5 ਸਾਲ ਪਹਿਲਾਂ ਅਮਰੀਕਾ ਗਏ ਨੇ ਡੰਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਿਆ ਸੀ ਉਹਨਾਂ ਨੂੰ ਅਜੇ ਤਿੰਨ 3.5 ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਗੁਰਜ਼ਾਈ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ ਹੋਣਗਾ ਸੋਚਿਆ ਸੀ ਬੜਾ ਕੁਝ ਹੋਣਾ ਨੇ ਜੋ ਵੀ ਚੇਹ ਰਹਿ ਗਿਆ ਏ ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਫੋਰਡ ਨਹੀਂ ਕਰ ਸਕਦੇ ਕਿਉਂਕਿ ਉਹ ਸਾਰੇ ਹਨ ਕਹਿ ਰਹੇ ਕਿ ਖਰਚਾ ਬਹੁਤ ਖਰਚਾ ਬਹੁਤ ਹੈ ਹੀ ਫੋਰਡ ਨਹੀਂ ਕਰ ਸਕਦੇ ਸਾਡੇ ਸਿਰ ਤੇ ਡੈਡੀ ਵੀ ਨਹੀਂ ਹੱਡੇ ਹੈਗੇ ਉਹ ਵੀ ਗਵਰਨਮੈਂਟ ਜੌਬ ਕਰਦੇ ਸੀ ਪਰ ਉਹ ਵੀ ਚੱਲ ਬਸੇ ਨੇ ਤਾਂ ਹੀ ਦੋਵੇਂ ਆ ਮੈਂ ਔਰ ਮੰਮੀ ਆ ਸਾਡੇ ਛੋਟੇ-ਛੋਟੇ ਬੱਚੇ ਆ ਮੈਨੂੰ ਇਹੀ ਅਪੀਲ ਆ ਅਮਰੀਕਨ ਅਥਾਰਟੀਜ਼ ਦੌਰਤੀ ਵਾਲੋਂ ਵੀ ਕਿ ਤੁਸੀਂ ਆਪਣਾ ਜੇ ਹਾਂ ਜੇ ਜਾ ਸਕਦੇ ਹੋ ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਦੇਖ ਸਕੀਏ ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰ ਦੇਖ ਸਕੇ ਬੱਚੇ ਵੀ ਦੇਖਣ ਮੈਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ ਕਿਉਂਕਿ ਇਹ ਖੋਦੇ ਜਾ ਕੇ ਉਹਨਾਂ ਦਾ ਸਾਰਾ ਕੁਝ ਕਰਨਾ ਚਾਹੁੰਦੇ ਆ ਕਿ ਆਖਰੀ ਵਾਰ ਵੀ ਦੇਖਣਾ ਚਾਹੁੰਦੇ ਆ ਸੀਤਿਆਂ ਦੇ ਸਾਲ ਵਿੱਚ ਕਦੀ ਨਹੀਂ ਉਹਨਾਂ ਨੂੰ ਮਿਲੇ ਪਰ ਬਲਕ ਹੋਵੇ ਛੋਟੇ ਬੱਚੇ ਆ ਉਹ ਲੰਬੀ ਹੈ ਹਾਂਜੀ ਸੀਤਿਆਂ ਦਾ ਸਮਾਂ ਸਾਰਾ ਨਹੀਂ ਕਮਾਈ ਦਾ ਸਾਦਾ ਸੀ ਹਾਂਜੀ ਕਰ ਚੋ ਕਮਾਈ ਕਰਨ ਵਾਲੇ ਚੱਲ ਜੇ ਤਾਂ ਬੜਾ ਔਖਾ ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਹੀ ਕੋਲ ਸਾਡੇ ਘਰ ਦੇ ਥੰਮ ਹੀ ਗਏ ਪਹਿ ਵਕਨੀ ਵੈਸੇ ਵੀ ਫਰੋ ਦੇ ਨਹੀਂ ਰਹੇ ਤੇ ਇਹ ਕਾਹ ਜੋਕੇ ਨਹੀਂ ਦੇ ਸਭੇ ਘਰੀ ਮੁੱਦਾ ਪੈ ਗਿਆ ਸਾਡਾ ਕੋਈ ਸਾਰਾ ਹੀ ਨਹੀਂ ਸਾਡਾ ਹੁਣ ਕੋਈ ਘਰੀ ਸਾਡਾ ਮੁੱਦਾ ਪੈ ਗਿਆ ਸਾਰਾ ਹੀ ਕੋਹ ਨਹੀਂ ਗੜੀ ਦੇਦਾ ਕੋਹ ਨਹੀਂ ਦੇਦਾ ਹਣੇ ਇਹਦੇ ਪੈਸੇ ਜੋ ਹਾਂਜੀ ਹਾਂ ਤੇ ਮੈਨੇ ਪੂਰੇ ਲੱਥੀ ਅਜੇ ਹੁਣ ਕੀ ਜਿਵੇਂ ਗੱਲ ਕਰਉਂਦੀ ਕਿ ਕੀ ਗੱਲ ਹੈ ਖੀਰ ਦੀ ਗੱਲ ਹੁੰਦੀ ਕੀ ਚੰਗਾ ਇਹ ਹੋਈ ਬਖਾਈ ਜਾਂਦਾ ਇਹ ਗੱਲਬਾਤ ਹੋਈ ਬੱਚਿਆਂ ਨਾਲ ਹੋਈ ਇਹਦੇ ਨਾਲ ਹੋਈ ਕਿ ਰੈਂਟ ਤੇ ਮੇਰੇ ਨਾਲ ਹੁੰਦੀ ਆ 7 ਵਜੇ ਦਾ ਫੋਨ ਆਉਂਦਾ ਵਾ ਅਈ ਸਾਰੇ ਗੱਲਾਂ ਕਰਨ ਦੇ ਅੰਦਰ ਬਹਿ ਕੇ ਮੰਜੇ ਤੇ 9 ਵਜੇ ਤੱਕ ਗੱਲਾਂ ਕਰਦਾ ਵਾ ਗੱਡੀ ਚ ਲਾਉਣ ਡਿਆ ਹੁੰਦਾ ਬਖਾਲਣ ਡਿਆ ਹੁੰਦਾ ਮੈਂ ਤਾਂ ਆਵੇ ਇੱਥੇ ਦੀ ਮੈਂ ਲੰਘ ਕੇ ਗਿਆ ਆਵੇ ਤੁੰਦ ਕਿੰਨੀ ਆਵੇ ਸੜਕਾਂ ਵੇਹ ਇਧਰ ਦਾ ਵੇਹ ਕੋਠੀਆਂ ਵੇਹ ਇਦਾਂ ਹੁੰਦੀਆਂ ਏ ਇਦਾਂ ਹੁੰਦੀਆਂ ਏ ਇਹੋ ਜੀ ਆ ਗੱਲਾਂ ਸੁਣਾਈ ਜਾਂਦਾ ਵਾ ਔੜ ਕੇ ਰੋਟੀ ਰਾਟੀ ਖਾ ਲਈ ਮੈਂ ਖਾ ਲਈ ਮੈਂ ਤੁ ਖਾ ਲਈ ਇਹੀ ਇਹੀ ਖਾ ਲਈਆ ਕਿੰਨਾ ਟਾਈਮ ਹੋ ਗਿਆ ਮੈਂ ਸਾਡੇ 9:30 ਹੋ ਗਏ ਆ ਚੰਗਾ ਫੇਰੇ ਹੁਣ ਤੁਸੀਂ ਸੌ ਜੋ ਬੱਚਿਆਂ ਦਾ ਖਿਆਲ ਰੱਖਿਓ ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਹੈ ਮੈਨੂੰ ਫੋਨ ਕਰਿਆ ਕਰੋ ਮੈਨੂੰ ਫੋਨ ਕਰਿਆ ਕਰੋ ਤੁਸੀਂ بڑے ਸੁਪਨੇ ਸੁਪਨੇ ਸੁਜਾਏ بڑے ਸੁਪਨੇ ਸੁਜਾਏ ਹੀ بڑے ਸੁਪਨੇ ਸੁਜਾਏ ਹੀ ਰਹਾ ਸਾਰੇ ਰਹਿ ਗਏ ਅੱਧ ਚੀ